ਆਪਾਂ ਨੂੰ ਬਾਈ ਆਨਲਾਈਨ ਕਮਲ ਗੱਟੇ ਦੀ ਬੀ ਮੰਗਾਈ ਸੀ, ਜਿਹਨੂੰ ਆਪਾਂ ਕਮਲ ਦੇ ਫੁੱਲ ਕਹਿੰਦੇ ਆ। ਇਹ ਆਪਣੇ ਦੇਖ ਅੰਕੁਰਿਤ ਹੋ ਗਏ, ਪਰ ਆਪਾਂ ਨੂੰ ਸ਼ਿਕਾਇਤ ਹੁੰਦੀ ਹੈ ਵੀ ਇਹ ਅੰਕੁਰਿਤ ਹੋਣ ਤੋਂ ਬਾਅਦ ਮੱਚ ਜਾਂਦੀ ਹੈ। ਦੇਖੋ ਇਸ ਤਰ੍ਹਾਂ ਨਾ ਜਦੋਂ ਆਪਾਂ ਬੂਟੇ ਨੂੰ ਹੁਣ ਦੇਖ ਬਿਲਕੁਲ ਇਹ ਅੰਕੁਰਿਤ ਹੋ ਗਿਆ ਇੰਨਾ ਵਧੀਆ। ਹੁਣ ਆਪਾਂ ਇਹਨੂੰ ਕੀ ਕਰਨਾ ਵੀ ਮੱਚਣ ਨਾ ਬੂਟੇ ਆਪਣੇ, ਇਹਨੂੰ ਪਹਿਲਾਂ ਹਲਕੇ ਹੱਥਾਂ ਨਾਲ ਬਾਹਰ ਕੱਢ ਲਓ। ਇਸ ਤਰ੍ਹਾਂ ਬਿਲਕੁਲ ਹਲਕੇ ਹੱਥਾਂ ਨਾਲ ਬਾਹਰ ਕੱਢਣਾ ਗਾ ਵੀ ਇਹ ਖਰਾਬ ਨਾ ਹੋ ਜਾਣ ਆਪਣੇ। ਜਿਹੜੇ 'ਚ ਨਹੀਂ ਅੰਕੁਰਿਤ ਹੋਏ ਆਪਾਂ ਉਹਨਾਂ ਨੂੰ ਇੱਕ ਵਾਰ ਰੱਖ ਦਾਂਗੇ ਵਿੱਚ, ਕੀ ਇਹ ਦੁਬਾਰਾ ਹਰੇ ਹੋ ਜਾਣ। ਆ ਦੇਖੋ, ਆ ਵੀ ਨਵਾਂ ਅੰਕੁਰਿਤ ਹੋ ਗਿਆ। ਇੱਕ ਜਦੋਂ ਵੀ ਬੀਆਂ ਨੂੰ ਤੁਸੀਂ ਬੀਜਣਾ ਹੈ ਤੇ ਉਦੋਂ ਕੀ ਕਰਨਾ ਨਾ, ਇੱਕ ਸਾਈਡ ਹੁੰਦੀ ਆ ਆਹ, ਇਹਨੂੰ ਥੱਲੇ ਇਸ ਤਰ੍ਹਾਂ ਫਰਸ਼ ਦੇ ਉੱਪਰ ਘਸਾ ਲੈਣਾ ਹੁੰਦਾ। ਇਸ ਤਰ੍ਹਾਂ ਇਸ ਤਰ੍ਹਾਂ ਫਰਸ਼ ਦੇ ਉੱਪਰ ਘਸਾ ਕੇ ਫਿਰ ਨਰਮ ਹੋ ਜਾਂਦੇ, ਫਿਰ ਹਰੇ ਹੁੰਦੇ ਆ ਬਾਈ ਇਹ। ਇਹ ਤੁਸੀਂ ਧਿਆਨ ਰੱਖਣਾ। ਹੁਣ ਆਪਾਂ ਇਹਦਾ ਪਾਣੀ ਤੁਸੀਂ ਜਦੋਂ ਵੀ ਇਹਨੂੰ ਹਰੇ ਕਰਨਾ, ਹਰੇਕ ਦੋ ਦਿਨਾਂ ਬਾਅਦ ਪਾਣੀ ਤੁਸੀਂ ਬਦਲਣਾ ਹੁੰਦਾ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਪੁਰਾਣਾ ਜਿਹੜਾ ਪਾਣੀ ਉਹ ਡੋਲ੍ਹ ਦਿਆਂਗੇ ਆਪਾਂ, ਇਹਦੇ 'ਚ ਤਾਜ਼ਾ ਪਾਣੀ ਪਾਵਾਂਗੇ ਦੁਬਾਰੇ। ਤੇ ਹੁਣ ਆਪਾਂ ਇਹਨੂੰ ਮਿੱਟੀ ਦੇ ਵਿੱਚ ਲਾਵਾਂਗੇ, ਮਿੱਟੀ ਦੇ ਵਿੱਚ ਟਰਾਂਸਪਲਾਂਟ ਕਰ ਦਾਂਗੇ ਆਪਾਂ ਇਹਨੂੰ। ਇਸ ਤਰ੍ਹਾਂ ਤੁਸੀਂ ਬਾਈ ਕੋਈ ਵੀ ਮਿੱਟੀ ਲੈ ਸਕਦੇ ਹੋ, ਜਿਹੜੀ ਆਪਣੀ ਕਿਚਨ ਗਾਰਡਨ ਦੀ ਮਿੱਟੀ ਹੁੰਦੀ ਹੈ ਉਹ ਲੈ ਸਕਦੇ ਹੋ। ਇਸ ਤਰ੍ਹਾਂ ਮਿੱਟੀ ਪਾ ਲਓ, ਨੇੜੇ ਲਿਆ ਮੰਤ ਨੂੰ। ਇਸ ਤਰ੍ਹਾਂ ਮਿੱਟੀ ਪਾ ਕੇ ਨਾ ਬਾਈ ਤੁਸੀਂ ਇਹਨੂੰ ਇਹਨੂੰ ਬਿਲਕੁਲ ਹਲਕੇ ਹੱਥਾਂ ਦੇ ਨਾਲ ਤੁਸੀਂ ਇਸ ਤਰ੍ਹਾਂ ਟਰਾਂਸਪਲਾਂਟ ਕਰਨਾ, ਬਿਲਕੁਲ ਹਲਕੇ ਹੱਥਾਂ ਨਾਲ। ਇਸ ਤਰ੍ਹਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਲਾਉਂਦੇ ਜਾਓ ਤੁਸੀਂ, ਕੱਲਾ ਕੱਲਾ ਕਰਕੇ ਇਸ ਤਰ੍ਹਾਂ। ਧਿਆਨ ਰੱਖਿਓ ਵੀ ਕੋਈ ਵੀ ਜਿਹੜੀ ਇਹਦੀ ਜੜ ਹੈ ਉਹ ਡੈਮੇਜ ਨਾ ਹੋਵੇ। ਬਿਲਕੁਲ ਹਲਕੇ ਹੱਥਾਂ ਦੇ ਨਾਲ ਤੁਸੀਂ ਇਹਨੂੰ ਕਰਨਾ ਹੈ। ਇਸ ਤਰ੍ਹਾਂ ਲਾਉਂਦੇ ਜਾਵਾਂਗੇ ਆਪਾਂ ਨੇ ਬਾਈ। ਇਹ ਜਿਹੜੀ ਅੰਕੁਰਿਤ ਕੀਤੇ ਹੈ, ਅੱਜ ਤੋਂ ਪੰਜ ਦਿਨ ਪਹਿਲਾਂ ਲਾਏ ਸੀ ਇਹ ਬੂਟੇ। ਪੰਜ ਦਿਨਾਂ ਬਾਅਦ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਇਹਦਾ, ਬਹੁਤ ਵਧੀਆ ਰਿਜ਼ਲਟ ਹੈ। ਮੈਂ ਥੋੜ੍ਹੀ ਕੌਲੀ ਮਿੱਟੀ ਰੱਖ ਕੇ ਇਸ ਤਰ੍ਹਾਂ ਚਾਰ ਪੰਜ ਬੂਟੇ ਲਾ ਕੇ ਛੱਡ ਦਿਓ, ਬਾਕੀ ਆਪਾਂ ਇਹਨੂੰ ਹੋਰ ਭਾਂਡੇ ਦੇ ਵਿੱਚ ਲਾ ਦਿਆਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੇ 'ਚ ਬਿਲਕੁਲ ਹਲਕੇ ਹੱਥਾਂ ਨਾਲ ਤੁਸੀਂ ਪਾਣੀ ਪਾ ਦੇਣਾ, ਥੋੜ੍ਹੀ ਮਿੱਟੀ ਆਪਾਂ ਇਹਦੇ 'ਚ ਹੋਰ ਪਾ ਦਈਏ, ਫਿਰ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਧਿਆਨ ਰੱਖਣਾ ਵੀ ਕੋਈ ਵੀ ਜੜ ਇਹਦੀ ਟੁੱਟਣੀ ਨਹੀਂ ਚਾਹੀਦੀ ਉਹ। ਇਸ ਤਰ੍ਹਾਂ ਜੀ। ਹੁਣ ਹਲਕੇ ਹਲਕੇ ਹੱਥਾਂ ਦੇ ਨਾਲ ਇਹਦੇ 'ਚ ਤੁਸੀਂ ਪਾਣੀ ਪਾਉਣਾ ਗਾ। ਜਿਹੜਾ ਰੇਤਾ ਬਾਈ ਇਹ ਇੱਕ ਦੋ ਦਿਨਾਂ ਬਾਅਦ ਥੱਲੇ ਬੈਠ ਜਾਂਦਾ ਆਪਦੇ ਆਪ ਆਰਾਮ ਨਾਲ। ਤੁਸੀਂ ਇਹਦੇ 'ਚ ਕੋਕੋ ਪਿੱਟ ਵੀ ਯੂਜ਼ ਕਰ ਸਕਦੇ ਹੋ, ਮਿੱਟੀ ਵੀ ਯੂਜ਼ ਕਰ ਸਕਦੇ ਹੋ। ਆਪਾਂ ਇਹਦੇ 'ਚ ਮਿੱਟੀ ਯੂਜ਼ ਕੀਤੀ ਆ, ਫਿਰ ਤੁਹਾਨੂੰ ਇਹਦਾ ਰਿਜ਼ਲਟ ਆ ਜਿਹੜਾ ਦਿਖਾਵਾਂਗੇ ਦਸ ਦਿਨਾਂ ਬਾਅਦ। ਇਹਨੂੰ ਲੱਕੀ ਪਲਾਂਟ ਵੀ ਕਿਹਾ ਜਾਂਦਾ।
ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਪਰ ਇਹ ਕਾਮਯਾਬ ਹੋ ਜਾਂਦੇ ਆ। ਲੈ ਨਬੂ, ਥੋੜ੍ਹਾ ਬਹੁਤ ਪਾਣੀ ਹੋਰ ਲਿਆ ਇਹਦੇ 'ਚ। ਜਿਹੜੇ ਆਪਣੇ ਬਾਈ ਬਚ ਗਏ ਇਹ, ਇਹਨੂੰ ਆਪਾਂ ਹੋਰ ਥਾਂ ਟਰਾਂਸਪਲਾਂਟ ਕਰ ਦਾਂਗੇ। ਤੁਸੀਂ ਇਸ ਤਰ੍ਹਾਂ ਆਪਦੇ ਘਰ ਦੇ ਵਿੱਚ ਜਿਹੜੇ ਕਮਲ ਦੇ ਬੂਟੇ ਉਹ ਲਾ ਸਕਦੇ ਆ। ਇਹ ਬਹੁਤ ਸੋਹਣੇ ਫੁੱਲ ਇਹਦੇ ਬਣਦੇ ਆ, ਖੁਸ਼ਬੂਦਾਰ ਫੁੱਲ ਬਣਦੇ ਆ ਤੇ ਲੱਕੀ ਪਲਾਂਟ ਇਹਨੂੰ ਕਿਹਾ ਜਾਂਦਾ। ਅੱਜ ਕੱਲ੍ਹ ਇਹ ਔਨਲਾਈਨ ਬਹੁਤ ਮਿਲਦੇ ਆ, ਜਿਵੇਂ ਤੁਸੀਂ ਐਮਾਜ਼ੋਨ ਤੋਂ ਮੰਗਵਾ ਸਕਦੇ ਹੋ, ਫਲਿੱਪਕਾਰਟ ਤੋਂ ਮੰਗਵਾ ਸਕਦੇ ਹੋ, ਇਸ ਤਰ੍ਹਾਂ ਮੰਗਵਾ ਸਕਦੇ ਹੋ। ਇਹਦਾ ਰਿਜ਼ਲਟ ਕੀ ਰਹੂਗਾ ਅੱਗੇ ਦਾ, ਤੁਹਾਨੂੰ ਦਿਖਾਵਾਂਗੇ ਇਹ ਚਾਰ ਪੰਜ ਦਿਨਾਂ ਬਾਅਦ। ਧੰਨਵਾਦ ਸਾਰਿਆਂ ਦਾ।